ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਅੱਜ ਕੱਲ੍ਹ ਗੱਲ ਸੁਣੀ ਹੋਊਗੀ ਨਾ, ਜਿਹੜੇ ਪੈਟਰੋਲ ਦੇ ਇੰਜਣ ਆਉਂਦੇ ਆ ਮੋਟਰਸਾਈਕਲਾਂ ਦੇ, ਗੱਡੀਆਂ ਦੇ, ਜੋ ਵੀ ਪੈਟਰੋਲ ਦੇ ਇੰਜਣ ਆ ਉਹ ਈ ਟਵੰਟੀ ਵਾਲੇ ਆਉਂਦੇ ਹੈਗੇ। ਟੈਂਕੀ ਤੇ ਵੀ ਲਿਖਿਆ ਹੋਊਗਾ, ਜਿਵੇਂ ਪਿਛਲੇ ਦਿਨ ਹੀ ਮੋਟਰਸਾਈਕਲ ਲਿਆ ਸੀ ਤੇ ਟੈਂਕੀ ਤੇ ਈ ਟਵੰਟੀ ਲਿਖਿਆ ਆਉਂਦਾ ਹੁੰਦਾ ਸੀਗਾ। ਤੇ ਪਹਿਲਾਂ ਮੇਰੇ ਹਿਸਾਬ ਨਾਲ ਈ ਦਸ ਵੀ ਆਉਂਦਾ ਹੁੰਦਾ ਸੀਗਾ, ਪਤਾ ਨਹੀਂ, ਇਹ ਮੈਨੂੰ ਕਨਫਰਮ ਨਹੀਂ ਗਾ। ਤੇ ਪਰ ਜਿਹੜਾ ਈ ਟਵੰਟੀ ਹੁੰਦਾ ਨਾ, ਇਹ ਐਥਨੋਲ ਹੁੰਦਾ ਵੀਹ ਪਰਸੈਂਟ। ਇਹਦੀ ਗੱਲਬਾਤ ਹੀ ਕਰਦੇ ਆਪਾਂ ਕੀ ਅੱਜ ਕੱਲ੍ਹ ਟਰੈਕਟਰਾਂ ਦੇ ਇੰਜਣ ਜਿਹੜੇ ਨੇ ਹਨਾ, ਪੁਰਾਣੇ tractor ਨੇ ਜਿਵੇਂ ਦੋ ਹਜ਼ਾਰ ਸੱਤ ਦੇ, ਦੋ ਹਜ਼ਾਰ ਪੰਜ ਦਸ ਦੇ ਵੇਲੇ ਦੇ, ਉਹਨਾਂ ਦੇ ਹੁਣ ਵਾਲੇ ਟਰੈਕਟਰਾਂ ਦੇ ਵਿੱਚ ਕੀ ਫਰਕ ਆ, ਉਹ ਗੱਡੀਆਂ ਦੇ ਇੰਜਣ ਤੇ ਹੁਣ ਵਾਲੀਆਂ ਗੱਡੀਆਂ ਦੇ ਇੰਜਣ 'ਚ ਕੀ ਫਰਕ ਆ। ਜਿਹੜੇ ਮੋਟਰਸਾਈਕਲ ਪਹਿਲਾਂ ਸੇਮ ਮੋਟਰਸਾਈਕਲ ਹੈ ਨਾ, ਜਿਵੇਂ ਲਾ ਲਓ ਦੋ ਹਜ਼ਾਰ ਪੰਦਰਾਂ ਮਾਡਲ ਮੇਰੇ ਕੋਲੇ ਪਲੈਟੀਨਾ ਲਾ ਲਓ, ਤੇ ਉਹ ਦਿੰਦਾ ਸੀ ਬਈ ਪਹਿਲਾਂ ਸੱਤਰ ਪਝੱਤਰ ਦੀ ਐਵਰੇਜ, ਹੁਣ ਉਹ ਦਿੰਦਾ ਸੱਠ ਸੁੱਠ ਦੀ। ਕੀ ਗੱਲ ਹੋ ਗਈ ਯਾਰ, ਇੰਜਣ ਖਤਮ ਹੋ ਗਿਆ, ਇੰਜਣ ਕਰਾਉਣ ਵਾਲਾ ਨਾ। ਇਹੀ ਚੀਜ਼ਾਂ ਤੇ ਆਪਾਂ ਗੱਲਬਾਤ ਕਰਦੇ ਹਾਂ, ਛੋਟੀ ਜਿਹੀ ਵੀਡੀਓ ਬਣਾ ਦਿੰਦੇ ਹਾਂ ਆਪਾਂ। ਹੁਣ ਆਪਾਂ ਜੇ ਗੱਲ ਕਰੀਏ ਨਾ, ਪਹਿਲਾਂ ਆਉਂਦੇ ਹੁੰਦੇ ਸੀਗੇ ਪਿਓਰ ਪੈਟਰੋਲ ਤੇ ਡੀਜ਼ਲ ਵਾਲੇ ਇੰਜਣ। ਪਿਓਰ ਪੈਟਰੋਲ ਤੇ ਡੀਜ਼ਲ ਖੁਸ਼ਕ ਨਹੀਂ ਹੁੰਦਾ ਸੀਗਾ, ਉਹ ਮਤਲਬ ਕੂਲਾ ਹੁੰਦਾ ਸੀਗਾ। ਐ ਨਹੀਂ ਕੂਲਾ ਹੈਗਾ ਕਿ ਆਪਾਂ ਮਤਲਬ ਇੰਨਾ ਵੀ ਨਹੀਂ ਹੁੰਦਾ ਸੀ, ਪਰ ਨਿੱਕੀ ਇੰਜਣ ਨੂੰ ਜਿਹੜੀ ਨਿੱਕੀ ਨਿੱਕੀ ਮਾਤਰਾ 'ਚ ਪਤਾ ਲੱਗ ਜਾਂਦਾ। ਹੁਣ ਉਹੀ ਗੱਲ ਆ, ਜੇ ਪਹਿਲਾਂ ਸੌ ਪਰਸੈਂਟ ਆਪਾਂ ਪਾਣੀ ਪਿਓਰ ਪੀਂਦੇ ਸੀ, ਹੁਣ ਵਿੱਚ ਵੀਹ ਪਰਸੈਂਟ ਨੂਣ ਆ ਗਿਆ, ਆਪਾਂ ਨੂੰ ਪਤਾ ਲੱਗੂਗਾ। ਉਹ ਆਪਾਂ ਐਂ ਤਾਂ ਨਹੀਂ ਪਤਾ ਲੱਗਦਾ ਯਾਰ ਖੁਸ਼ਕ ਆ ਪਾਣੀ ਜਾਂ ਹੱਥ ਲਾਏ ਤੋਂ ਇੰਨਾ, ਚਲੋ ਕਾਢੂ ਬੰਦਾ ਤਾਂ ਪਤਾ ਕਰ ਵੀ ਲਊਗਾ। ਤੇ ਹੁਣ ਇਹੀ ਗੱਲਬਾਤ ਆਪਾਂ ਇੰਜਣਾਂ ਦੇ ਨਾਲ ਕਰਦੇ ਆਂਗੇ। ਪਹਿਲਾਂ ਹੁੰਦੇ ਸੀ ਜਿਹੜੇ ਇੰਜਣ, ਉਹ ਚੱਲਦੇ ਹੁੰਦੇ ਸੀਗੇ ਪਿਓਰ ਡੀਜ਼ਲ ਪੈਟਰੋਲ ਤੇ, ਹੁਣ ਵਿੱਚ ਆਉਣ ਲੱਗ ਗਏ ਮਿਕਸ, ਤੇ ਇੰਜਣ ਵੀ ਉਸ ਹਿਸਾਬ ਦੇ ਬਣਨ ਲੱਗ ਗਏ। ਹੁਣ ਵਾਲੇ ਇੰਜਣ ਹੁਣ ਵਾਲੇ ਪੈਟਰੋਲ ਨੂੰ ਮਤਲਬ ਪੂਰੀ ਸਹਿਮਤੀ ਨਾਲ ਚਲਾਉਂਦੇ ਨੇ, ਪਰ ਜਿਹੜੇ ਪਹਿਲਾਂ ਵਾਲੇ ਇੰਜਣ ਸੀਗੇ ਉਹ ਹੁਣ ਨਹੀਂ ਚਲਾਉਂਦੇ, ਉਹ ਖੁਸ਼ਕ ਆ, ਉਹ ਧੂੰਆਂ ਮਾਰਦੇ ਨੇ, ਉਹ ਐਵਰੇਜ ਨਹੀਂ ਦਿੰਦੇ। ਜਿਵੇਂ ਪਹਿਲਾਂ ਇੱਕ ਇੰਜੈਕਟਰ ਹੁੰਦੇ ਸੀਗੇ ਹਨਾ, ਗੱਡੀ ਮੋਟਰਸਾਈਕਲ tractor ਟਰੂਕਟਰ ਤੇ ਕਿਸੇ ਦੀ ਵੀ ਲਾ ਲਓ ਯਾਰ, ਉਹਨਾਂ ਨੂੰ ਪਤਾ ਹੁੰਦਾ ਸਾਨੂੰ ਇਹੋ ਜਿਹਾ ਤੇਲ ਮਿਲੂ ਤਾਂ ਅਸੀਂ ਇਹੋ ਜਿਹਾ ਟਪਾ ਦਾਂਗੇ। ਹੁਣ ਵਿੱਚ ਜਦੋਂ ਐਥਨੋਲ ਤੇ ਬਾਇਓਫਿਊਲ ਮਿਕਸ ਹੋਣ ਲੱਗੇ, ਜਿਵੇਂ ਡੀਜ਼ਲ 'ਚ ਤਾਂ ਬਾਇਓਫਿਊਲ ਆਉਂਦਾ ਹੁੰਦਾ ਨਾ ਦਸ ਪੰਜ ਦਸ ਤੇ ਵੀਹ ਪਰਸੈਂਟ ਦੀ ਮਾਤਰਾ 'ਚ, ਤੇ ਪੈਟਰੋਲ 'ਚ ਹੁਣ ਵੀਹ ਪਰਸੈਂਟ ਐਥਨੋਲ ਹੀ ਆਉਣ ਲੱਗ ਗਿਆ, ਉਹ ਤਾਂ ਕੰਪਲਸਰੀ ਹੋ ਗਿਆ, ਕੋਈ ਪੰਪ ਤੋਂ ਨਹੀਂ ਮਿਲਦਾ ਪਿਓਰ ਪੈਟਰੋਲ ਆਪਾਂ ਨੂੰ। ਤੇ ਹੁਣ ਜਿਹੜੀ ਪਹਿਲਾਂ ਵਾਲੇ ਇੰਜਨ ਨੇ ਉਹ ਉਹਨੂੰ ਚੱਕਦੇ ਨਹੀਂ ਬਾਈ ਪੈਟਰੋਲ ਵਾਲੇ ਇੰਜਨ। ਜਿਵੇਂ ਪਹਿਲਾਂ ਪੈਟਰੋਲ ਤੇ ਗੱਡੀਆਂ ਹੁੰਦੀਆਂ ਸੀਗੀਆਂ, ਹੁਣ ਉਹ ਜੇ ਪਹਿਲਾਂ ਵੀਹ ਦੀ ਐਵਰੇਜ ਹੁੰਦੀ ਸੀ, ਹੁਣ ਸਤਾਰਾਂ ਸਤੂਰਾਂ ਅਠਾਰਾਂ ਅਠਾਰਾਂ ਦੀ ਰਹਿ ਗਈਆਂ ਨੇ। ਇਹ ਪਤਾ ਨਹੀਂ ਹੁਣ ਕੀ ਚੱਕਰ ਹੋ ਗਿਆ, ਇਹ ਜਿਹੜਾ ਜ਼ਰੂਰੀ ਹੋ ਗਿਆ ਨਾ ਚੀਜ਼ਾਂ, ਇਹ ਕਰਕੇ ਇੰਜਣ ਬਈ ਜਿਹੜਾ ਵੀਹ ਪਰਸੈਂਟ ਚੀਜ਼ ਆ ਉਹਨੂੰ ਬਰਨ ਨਹੀਂ ਕਰਦਾ। ਹੁਣ ਲੀਟਰ 'ਚ ਤੁਸੀਂ ਐਂ ਲਾ ਲਓ ਯਾਰ ਦੋ ਸੌ ਗ੍ਰਾਮ ਐਥਨੋਲ ਆ, ਠੀਕ ਹੈ ਨਾ, ਉਹ ਚੋਂ ਐਥਨੋਲ ਆਪਣੀ ਗੱਡੀ ਨੇ ਜਿਹੜੀ ਪੈਟਰੋਲ ਦੀ ਨੇ ਉਹ ਪੰਜ ਕੁ ਪਰਸੈਂਟ ਹੀ ਮਚਾਉਣਾ, ਪੰਜ ਮਚਾ ਦੂ, ਸੱਤ ਮਚਾ ਦੂ, ਬਾਕੀ ਉਹਨੇ ਧੂੰਆਂ ਵੀਜ ਦੀ ਕੱਢ ਦੇਣਾ। ਤਾਂ ਗੱਡੀ ਨੂੰ ਤਾਂ ਨੌ ਸੌ ਐਮ ਐਲ ਤੇਲ ਹੀ ਮਿਲਿਆ ਨਾ, ਹੁਣ ਉਹਨੇ ਜਿੰਨਾ ਕੁ ਐਵਰੇਜ ਉਹਨੇ ਨੌ ਸੌ ਐਮ ਐਲ 'ਚ ਦੇਣੀ ਸੀ ਉਨੀ ਕੁ ਦੇਈ ਜਾਂਦੀ ਹੈ, ਕਿਉਂਕਿ ਸੌ ਪਰਸੈਂਟ ਦਾ ਤਾਂ ਤੇਲ ਮਿਲਿਆ ਨਹੀਂ ਉਹਨੂੰ, ਠੀਕ ਹੈ ਨਾ, ਨੱਬੇ ਪਰਸੈਂਟ ਹੀ ਤੇਲ ਮਿਲਿਆ ਹੈਗਾ। ਇਸ ਕਰਕੇ ਉਹਦੀ ਇੰਜਣ ਦੀ ਲਾਈਫ ਵੀ ਖਤਮ ਹੋਈ ਜਾਂਦੀ ਹੈ, ਧੂੰਆਂ ਵੀ ਮਾਰਦੀਆਂ, ਐਵਰੇਜ ਵੀ ਘੱਟ ਦਿੰਦੀਆਂ ਨੇ, ਤੇ ਇਹ ਨੁਕਸਾਨ ਵੀ ਹੁੰਦਾ। ਇਦਾਂ ਹੀ ਟਰੈਕਟਰਾਂ ਦੇ ਨਾਲ, ਉਹ ਪੁਰਾਣੇ tractor ਸੀ ਜਿਹੜੇ ਉਹ ਗਰੈਲੇ ਤੇਲ ਨਾਲ ਚੱਲਦੇ ਸੀ, ਮਤਲਬ ਕੂਲੇ ਤੇਲ ਨਾਲ, ਹੁਣ ਵਾਲੇ ਥੋੜ੍ਹੇ ਜਿਹੇ ਤੇਲ ਖੁਸ਼ਕ ਹੋ ਗਏ।
ਪੈਟਰੋਲ ਡੀਜ਼ਲ ਸਾਰੇ ਖੁਸ਼ਕ ਹੋ ਗਏ ਹਨਾ। ਕੁਛ ਕੁ ਤੇਲ ਜ਼ਿਆਦਾ ਵਧੀਆ ਹੁੰਦੇ ਨੇ, ਜਿਵੇਂ ਪਾਵਰ ਪਲੱਸ ਪੈਟਰੋਲ ਆਉਂਦੇ ਹੁੰਦੇ ਨੇ, ਉਹ ਥੋੜ੍ਹੇ ਮਹਿੰਗੇ ਹੁੰਦੇ ਆ, ਪੰਜ ਸੱਤ ਰੁਪਈਏ ਮਹਿੰਗੇ ਹੁੰਦੇ ਆ ਤੇ ਚੰਗੇ ਵੀ ਹੁੰਦੇ ਨੇ। ਤੇ ਪਰ ਇਹਦੀ ਹੈਗਾ ਆਪਾਂ ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਜਿਹੜੇ ਪੁਰਾਣੀਆਂ ਚੀਜ਼ਾਂ ਯਾਰ ਕਈਆਂ ਨੇ ਜੱਦੀ ਰੱਖੀਆਂ ਹੁੰਦੀਆਂ, ਕਈਆਂ ਨੇ ਕੋਈ ਮਤਲਬ ਘਰੋਂ ਤੰਗੀ ਕਰਕੇ ਰੱਖੀਆਂ ਹੁੰਦੀਆਂ ਨੇ। ਇੱਕ ਨਾ ਹੁਣ ਤੁਸੀਂ ਐਡਿਕਟਿਵ ਹੁੰਦੇ, ਐਡਿਕਟਿਵ ਪਤਾ ਨਹੀਂ ਇੱਦਾਂ ਐਡਿਕਟਿਵ ਹੁੰਦੇ ਨੇ, ਮਤਲਬ ਐਡ ਆਨ ਕਰਨ ਵਾਸਤੇ ਹੁੰਦੀਆਂ ਚੀਜ਼ਾਂ। ਜਿਵੇਂ ਆਪਾਂ ਟੈਂਕੀ 'ਚ ਤੁਸੀਂ ਐਂ ਲਾ ਲਓ, tractor ਦੀ ਟੈਂਕੀ 'ਚ ਜਿਵੇਂ ਸੱਠ ਲੀਟਰ ਦੀ ਟੈਂਕੀ 'ਚ ਇੰਨੇ ਐਮ ਐਲ ਉਹ ਪੈ ਜਾਊਗਾ। ਜਿਵੇਂ ਪਹਿਲਾਂ ਆਪਾਂ ਚੇਤਕ ਸਕੂਟਰਾਂ 'ਚ ਪਾਉਂਦੇ ਹੁੰਦੇ ਸੀਗੇ, ਯਾਦ ਹੀ ਹੋਊਗਾ ਤੁਹਾਨੂੰ, ਪੁੜੀਆਂ ਜਿਹੀਆਂ ਲੈ ਕੇ, ਉਹ ਹਰੇਕ ਮਤਲਬ ਉਹ 'ਤੇ ਲਿਖਿਆ ਹੁੰਦਾ ਫੋਰ ਸਟ੍ਰੋਕ ਇੰਜਨ, ਜਿਵੇਂ ਮੋਟਰਸਾਈਕਲਾਂ ਹੁੰਦਾ, ਇੱਕ ਟੈਂਕੀ ਮਗਰ ਉਹ ਮਤਲਬ ਇੱਕ ਪੁੜੀ ਜਿਹੀ ਪਾ ਦਿਓ, ਤੁਹਾਡਾ ਰੈਲਾ ਚੱਲੂਗਾ ਮੋਟਰਸਾਈਕਲ। ਨਵੇਂ ਵੀ, ਨਵੇਂ ਦੀ ਵੀ ਗੱਲ ਕਰਦਾ ਮੈਂ, ਜੇ ਨਵੇਂ ਆ ਤੁਹਾਡੇ ਕੋਲ, ਪੁਰਾਣੇ ਤਾਂ ਤੁਸੀਂ ਪਾਓ ਹੀ ਪਾਓ ਹਨਾ, ਤੁਹਾਨੂੰ ਉਹਦਾ ਰਿਜ਼ਲਟ ਵੀ ਮਿਲੂ, ਇੰਜਣ ਵੀ ਸਾਫ਼ ਰਹੂ, ਇੰਜਣ ਦੀ ਲਾਈਫ ਵੀ ਵਧੂ ਤੇ ਤੇਲ ਵੀ ਵਧੀਆ ਮਚੂ। ਓਵਰ ਨਹੀਂ ਪਾਉਣਾ ਕਿਉਂਕਿ ਉਹ ਪੂਰਾ ਮਤਲਬ ਬਰਨਿੰਗ ਵਾਲੀ ਚੀਜ਼ ਨਹੀਂ ਹੁੰਦੀ ਗੀ। ਤੇ ਉਹ ਪਾ ਕੇ ਤੁਸੀਂ ਪੁਰਾਣੇ ਦਾ ਰਿਜ਼ਲਟ ਦੇਖਿਓ, ਦੋ ਤਿੰਨ ਟੈਂਕੀਆਂ ਫੂਕ ਕੇ ਤੁਹਾਨੂੰ ਪਤਾ ਲੱਗਣ ਲੱਗ ਜੂ ਕਿ ਮੋਟਰਸਾਈਕਲ ਸਮੂਥ ਚੱਲਣ ਲੱਗ ਗਿਆ। ਨਵਿਆਂ 'ਚ ਵੀ ਪਾਓ, ਉਹ ਕੋਈ ਮਾੜੀਆਂ ਚੀਜ਼ਾਂ ਨਹੀਂ ਹੁੰਦੀਆਂ, ਪਰ ਲਿਮਟ 'ਚ ਪਾਉਣੀਆਂ ਹੁੰਦੀਆਂ ਨੇ ਨਾ। ਉਹ ਟਰੈਕਟਰਾਂ 'ਚ ਵੀ ਪੈਂਦਾ, ਡੀਜ਼ਲ ਵਾਸਤੇ ਅੱਡ ਚੀਜ਼ਾਂ ਹੁੰਦੀਆਂ, ਪੈਟਰੋਲ ਵਾਸਤੇ ਅੱਡ, ਜਿਹਨੂੰ ਇੱਕੋ 'ਚ ਪਾਵਾਂਗੇ ਤੁਹਾਨੂੰ ਨੁਕਸਾਨ ਵੀ ਹੋਊਗਾ। ਇਹੀ ਵੀਡੀਓ ਸੀ ਆਪਣੀ, ਇਹੀ ਸੇਮ ਟਰੈਕਟਰਾਂ ਦੇ ਹੁਣ ਸੀ ਆਰ ਡੀ I 'ਚ ਵੀ ਕੁਛ ਕੁਛ ਕੁ ਇੰਜਨ B ਦਸ, B ਪੰਜ, B ਵੀਹ ਚੱਲਣ ਲੱਗ ਗਏ ਤੇ ਕੁਛ ਕੁ ਨਹੀਂ ਚੱਲਦੇ, ਪਰ ਪੁਰਾਣੇ ਡੀਜ਼ਲਾਂ ਨਾਲ ਤੋਂ ਪੈਟਰੋਲਾਂ ਨਾਲੋਂ ਹੋਣਾ ਲੈਂਦਾ ਜ਼ਮੀਨ ਆਸਮਾਨ ਦਾ ਅੰਤਰ ਕਹਿ ਲਓ ਤੁਸੀਂ। ਤੇ ਦੱਸਿਓ ਫਿਰ ਵੀਡੀਓ ਤੁਹਾਨੂੰ ਕਿਵੇਂ ਲੱਗੀ, ਨਿੱਕੀ ਜਾਣਕਾਰੀ ਸੀ ਆਪਾਂ ਤੁਹਾਨੂੰ ਦੇਣੀ ਸੀ ਉਹ ਦੇਤੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ।